ਅੱਜ ਵੀ ਤੁਸੀਂ ਦਿੱਲੀ ਦੀ ਧਰਤੀ ਤੇ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਦੇਖ ਲਓ, ਉੱਥੇ ਪਤਾ ਨਹੀਂ ਹਜ਼ਾਰਾਂ ਹੀ ਬਿਮਾਰ ਰੋਗੀ ਜਾਂਦੇ ਨੇ ਤੇ ਜਦੋਂ ਉੱਥੇ ਜਾ ਕੇ ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਚਰਨਾਂ ਦੇ ਭੌਰੇ ਬਣਦੇ ਨੇ, ਉੱਥੇ ਜਾ ਕੇ ਤਨ ਮਨ ਧਨ ਗੁਰੂ ਨੂੰ ਸਮਰਪਣ ਕਰ ਦਿੰਦੇ ਨੇ ਤੇ ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਕਿਰਪਾ ਕਰਕੇ ਜਿਨ੍ਹਾਂ ਨੂੰ ਕਈ ਕਈ ਸਾਲਾਂ ਤੋਂ ਰੋਗ ਲੱਗੇ ਹੋਏ ਸੀ, ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਉਹਨਾਂ ਦੇ ਰੋਗ ਕੱਟ ਦਿੱਤੇ, ਉਹਨਾਂ ਨੂੰ ਦੁੱਖ ਤੋਂ ਰਹਿਤ ਕਰ ਦਿੱਤਾ। ਸੋ ਅੱਜ ਵੀ ਉੱਥੇ ਬਖਸ਼ਿਸ਼ਾਂ ਵਰਤ ਰਹੀਆਂ ਨੇ। ਇਸੇ ਕਰਕੇ ਅਰਦਾਸ ਦੇ ਵਿੱਚ ਪੜ੍ਹਦੇ ਆਂ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਕਹਿੰਦੇ ਧਿਆਉਣ ਦੇ ਨਾਲ ਹੀ, ਜਪਣ ਦੇ ਨਾਲ ਹੀ ਤੇਰੇ ਜੀਵਨ ਦੇ ਵਿੱਚੋਂ ਦੁੱਖਾਂ ਦਾ ਨਾਸ਼ ਹੋ ਜਾਵੇਗਾ, ਦੁੱਖ ਖਤਮ ਹੋ ਜਾਣਗੇ, ਜੇਕਰ ਤਨ ਮਨ ਦੇ ਨਾਲ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਨਾਮ ਲਵੇਂਗਾ, ਜੇਕਰ ਧਿਆਵੇਂਗਾ, ਸਿਮਰਨ ਕਰੇਂਗਾ ਤੇ ਧਿਆਉਣ ਦੇ ਨਾਲ ਹੀ ਤੇਰੇ ਦੁੱਖ